ਇੱਥੋਂ ਮਾਰ ਮਾਰ ਕੇ ਲੈ ਕੇ ਗਏ ਆ। ਤੁਹਾਨੂੰ ਡਾਂਗ ਵੀ ਵਿਖਾ ਦਿੰਨੀ ਆ ਜਿੱਥੇ ਇਹਨਾਂ ਨੇ ਕੁੱਟਿਆ ਸੀਗਾ। ਇੱਕ
ਦੱਸ ਦੇ ਜੀ, ਦੱਸ ਦੇ।
ਇਹਨਾਂ ਦੇ ਜਿਹੜੇ ਸਬੂਤ ਹੈ, ਇੱਕ ਇੱਕ ਚੀਜ਼ ਵਿਖਾਉਂਗੀ ਮੈਂ। ਆਹ ਕਾਂਗਰਸੀਆਂ ਦਾ ਝੂਠ ਝੂਠ। ਰਾਜਾ ਵੜਿੰਗ ਸਾਹਿਬ, ਤੁਸੀਂ sonia maan ਬਾਰੇ ਗੱਲ ਕਰ ਰਹੇ ਸੀਗੇ ਨਾ, sonia maan ਉਹ ਕੁੜੀ ਹੈ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਗਈ ਰਾਜਸਥਾਨ ਸੀ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ। ਤੁਸੀਂ ਪਹਿਲਾਂ ਫੈਕਟ ਜਾਣੋ, ਫੇਰ ਤੁਸੀਂ ਗੱਲ ਕਰੋ। ਆਹ ਡਾਂਗ ਪਈ ਜੇ, ਆਹ ਡਾਂਗ ਪਈ ਜੇ, ਇੱਥੇ ਕੁੱਟਿਆ। ਆਹ ਬਿੱਲੇ ਦਾ ਘਰ ਹੈ, ਘਰ ਆ ਕੇ ਖਿੱਚ ਕੇ ਲੈ ਕੇ ਗਏ ਐ। ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ। ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ? ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਪਹਿਲਾਂ ਸੋਚ ਸਮਝ ਕੇ ਫੈਕਟ ਜਾਣੋ, ਫਿਰ ਸਾਥ ਦਿਓ ਇਹਨਾਂ ਦਾ, ਝੂਠੇ ਲੋਕਾਂ ਦਾ। ਇਹਨਾਂ ਨੇ ਗੋਲੀਆਂ ਮਾਰੀਆਂ, ਦਾਤਰ ਮਾਰੇ, ਜਿਹੜੇ ਕਿ ਉੱਥੇ ਸੀਰੀਅਸ ਹੈ। ਸਾਡੀ ਮੌਜੂਦਾ ਸਰਕਾਰ ਹੈ, ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜਿਹੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ। ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ, ਸੱਚ ਦਾ ਸਾਥ ਦਿਆ ਕਰੋ, ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ। ਆ ਇੱਥੇ ਲੋਕੀ ਖੜੇ ਨੇ, ਇਹ ਬਿੱਲੇ ਦੇ ਫਾਦਰ ਖੜੇ ਨੇ, ਇਹ ਬਿੱਲੇ ਦੇ ਇੱਥੇ ਗਵਾਂਢੀ ਨੇ। ਸੱਚ ਦੱਸੋ ਵੀ ਕੀ ਹੋਇਆ?
ਮੈਡਮ ਜੀ, ਸੱਚ ਇਹ ਆ ਵੀ ਇੱਥੋਂ ਆਇਆ ਸਵੇਰ ਦਾ ਪਹਿਰ, ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ, ਇੱਥੋਂ ਉਹਨੂੰ ਘੜੀਸ ਤੇ ਉਹ ਅੰਬ ਦੇ ਪੇੜ ਥੱਲੇ ਖੜਿਆ ਵਾ। ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ, ਉਹਨੂੰ ਵੀ ਗੋਲੀਆਂ ਮਾਰ ਕੇ, ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ, ਉਹਦੇ ਲਖਵਿੰਦਰ ਦੇ ਭਰਾ ਸੁਰਿੰਦਰ ਨੂੰ ਇੱਥੇ ਵੱਢਿਆ ਵਾ। ਆਹ ਵੇਖੋ ਜੀ, ਇੱਥੇ ਵੱਢਿਆ ਜੀ, ਬਿਲਕੁਲ ਉਹ ਸਾਡਾ ਕੰਧ ਨਾਲ ਕੰਧ ਆ, ਅਸੀਂ ਕੋਠੇ ਇੱਕੋ ਜਿਹੇ, ਇੱਕ ਲਾਗੇ ਲੱਗ ਗਿਆ ਮੈਡਮ। ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ, ਨਜਾਇਜ਼ ਹਥਿਆਰ, ਚੋਣ ਜਾਬਤਾ ਦੇ ਵਿੱਚ ਵੀ। ਇਹ ਤੋਂ ਵੱਡੀ ਗੁੰਡਾਗਰਦੀ ਕੀ ਹੋਊਗੀ?
SHO ਦਾ ਰੋਲ ਦੱਸੋ ਕੀ ਹੈ ਉੱਥੇ, ਕਿੱਥੇ ਖੜਾ ਸੀ?
ਉਹਨੇ ਮੈਡਮ ਜੀ, ਮੈਂ ਪਹਿਲਾਂ ਵੀ ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ। ਇਹਨਾਂ ਤੋਂ ਪੈਸੇ ਲੈ ਲੈਂਦਾ ਉਹ 5-5 4-4 ਲੱਖ, ਤੇ ਉਹ ਕਰਦਾ ਉਹਨਾਂ ਦੀ ਮਦਦ ਜੇ। ਉਹਨਾਂ ਦੇ ਨਾਲ ਹੋਰ ਗਨਮੈਨ ਸੀ, ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਲਾਂ ਕੱਢੀਆਂ, ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ।
ਸੋਚੋ ਤੁਸੀਂ, ਇਹ ਪੁਲਿਸ ਦਾ ਸਾਥ ਹੈ ਕਿ
ਕੀ ਕਰਾਂਗੇ ਆਪਾਂ? ਇੰਨਾ ਕਿ ਘਟੀਆ ਇਨਸਾਨ ਅੱਜ ਤੱਕ ਦੇਖਿਆ ਹੀ ਕਿਸੇ ਨੇ ਨਹੀਂ।
ਤੁਸੀਂ ਇਹ ਪੁਲਿਸ ਦਾ ਸਾਥ ਐਕਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਦੇ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ, ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵੱਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਣ ਜਾਬਤਾ ਦੇ ਵਿਚਕਾਰ, ਠੀਕ ਹੈ? ਔਰ ਇਹਦੀ ਸ਼ਹਿ ਕਿਹਦੀ ਸੀਗੀ? ਸਰਕਾਰੀਆ ਸਾਹਿਬ ਤੁਹਾਡੀ, ਜਿਹੜੀ ਇੱਕ ਦਿਨ ਪਹਿਲਾਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲੱਖੇ ਦੀ ਮਾਂ ਨੂੰ, ਜਦੋਂ ਲੱਖੇ ਦੀ ਮਾਂ ਨੇ 200 ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤੁਹਾਨੂੰ, ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ 6 ਮਹੀਨੇ ਰਹਿ ਗਏ ਐ, ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀਗੀ ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੋਂ ਉੱਡ ਜਾਂਗੇ, ਅਸੀਂ ਰਹਿਣਾ ਪਿੰਡ 'ਚ ਹੀ ਹੈ। ਤੁਸੀਂ ਕਿਹਾ ਸਵੇਰ ਤੱਕ ਕਬੂਤਰ ਉੱਡ ਜਾਣਗੇ, ਤੇ ਤੁਸੀਂ ਉਹ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਵਰਗੇ ਪੋਲੀਟੀਸ਼ੀਅਨ ਜੇ ਹੋਣ ਨਾ ਤੇ ਫਿਰ ਸੁਸਾਇਟੀ